ਜਿੱਦਾਂ ਅਸੀਂ ਬੇਰੁਜ਼ਗਾਰੀ ਦੀ ਗੱਲ ਕਰਦੇ, ਉਦਾਂ ਹੀ ਕਿਰਾਏ ਆ।
ਹੂੰ
ਖਬਰਾਂ ਕਹਿੰਦੀਆਂ ਨੇ ਕਿ ਔਸਤ ਕਿਰਾਏ ਘਟ ਗਏ ਆ, ਜਦੋਂ ਰੀਅਲ 'ਚ ਸੱਜੇ ਖੱਬੇ ਝਾਤੀ ਮਾਰੀ ਦੀ ਤੇ ਲੱਗਦਾ ਵੀ ਸਥਿਤੀ ਉਦਾਂ ਦੀ ਉਦਾਂ ਹੀ ਹੈ।
ਅਸੀਂ ਹਾਂ, ਜਦੋਂ ਸੱਜਾ ਖੱਬਾ ਜਿਹੜਾ ਨਾ ਜੀ, ਅਸੀਂ ਉਹਦੇ ਵਿੱਚ ਇਹ ਵੀ ਹੈ ਕਿ ਅਸੀਂ ਜਿਵੇਂ ਤੁਸੀਂ ਦੇਖੋ Canada ਦੇ ਵਿੱਚ ਜਿੱਥੇ ਜਿੱਥੇ ਪੰਜਾਬੀਆਂ ਦੀ ਅਸੀਂ ਗੱਲ ਕਰੀਏ, ਪੰਜਾਬੀ ਜਦੋਂ ਵੀ ਹੁੰਦੇ ਨੇ ਹੌਲੀ ਹੌਲੀ ਫਿਰ ਵੋਟ ਭਾਵੇਂ ਕਰ ਜਾਣ, ਪਰ ਇੱਕ ਵਾਰੀ ਤੇ ਇੱਕੋ ਜਗ੍ਹਾ ਤੇ ਮੁੱਢ ਵੱਜਦਾ ਨਾ ਇਹਨਾਂ ਦੇ ਇੱਕੋ ਏਰੀਆ ਦੇ ਵਿੱਚ, ਜਿਹੜੇ ਮਰਜ਼ੀ ਸ਼ਹਿਰ 'ਚ ਗਿਣ ਲਓ ਵੀ ਇੱਕ ਏਰੀਏ ਦੇ ਵਿੱਚ ਕਨਸੈਂਟਰੇਸ਼ਨ ਰੱਖਦੇ ਆ।
ਹਾਂਜੀ, ਬਿਲਕੁਲ ਬਿਲਕੁਲ। ਹੂੰ ਹੂੰ
ਹਰ ਜਗ੍ਹਾ ਤੇ ਇਸ ਤਰ੍ਹਾਂ ਹੈ ਕਿ ਆਹ ਆਹ ਤੇ ਬਿਲਕੁਲ ਪੰਜਾਬੀਆਂ ਦਾ ਇਲਾਕਾ ਹੈ, ਇਹ ਸ਼ਹਿਰ ਦੇ ਵਿੱਚੋਂ ਆ ਉੱਥੇ ਫਿਰ ਜਿਹੜੇ ਨੰਬਰਸ ਹੋਣਗੇ ਡੈਫੀਨਿਟਲੀ ਵੀ ਸਾਨੂੰ ਸੱਜੇ ਖੱਬੇ ਲੱਗੇਗਾ ਤਾਂ ਹੋਰ ਹੋਣਗੇ।
ਹੂੰ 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 ਜੀ ਜੀ।
ਓਵਰਆਲ ਫਿਰ ਜਿਹੜਾ ਇੱਕ ਰੈਂਟਲਸ ਡੋਟ ਸੀ ਏ ਹੈ ਉਹ ਹਿਸਾਬ ਕਿਤਾਬ ਰੱਖਦਾ ਕਿ ਰੈਂਟਲ ਮਾਰਕੀਟ ਕਿਹੋ ਜਿਹੀ ਹੈ, ਉਹਦੀ ਗੱਲ ਜਿਹੜੀ ਅਸੀਂ ਕਰਦੇ ਹਾਂ ਜੀ।
ਹੂੰ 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 ਜੀ।
ਰੈਂਟਲਸ ਡੋਟ ਸੀ ਏ ਦੇ ਮੁਤਾਬਕ ਨੈਸ਼ਨਲ ਐਵਰੇਜ ਆਸਕਿੰਗ ਰੈਂਟ ਜੁਲਾਈ ਦੇ ਵਿੱਚ ਪਿਛਲੇ ਸਾਲ ਨਾਲੋਂ ਤਕਰੀਬਨ ਸਾਢੇ ਤਿੰਨ ਪਰਸੈਂਟ ਘੱਟ ਕੇ ਇੱਕੀ ਸੌ ਇੱਕੀ ਡਾਲਰ ਰਹਿ ਗਿਆ ਤੇ ਇਹ ਲਗਾਤਾਰ ਦਸਵਾਂ ਮਹੀਨਾ ਹੈ ਜਦੋਂ ਈਅਰ ਓਵਰ ਈਅਰ, ਸਾਲ ਦਰ ਸਾਲ ਦੇ ਹਿਸਾਬ ਨਾਲ ਇਹ ਕਿਰਾਏ ਜਿਹੜੇ ਨੇ, ਆਸਕਿੰਗ ਰੈਂਟ ਜਿਹੜੇ ਨੇ ਘਟੇ ਆ ਤੇ ਦੋ ਹਜ਼ਾਰ ਪੱਚੀ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਡ੍ਰੌਪ ਜਿਹੜਾ ਜੀ ਇਹ ਮਿੱਥਿਆ ਗਿਆ। ਇਹ ਜਿਹੜੀ ਰਿਪੋਰਟ ਰੈਂਟਲਸ ਡੋਟ ਸੀ ਏ ਐਂਡ ਅਰਬਨੇਸ਼ਨ ਤੋਂ ਆਈ ਹੈ, ਇਹਦੇ ਵਿੱਚ ਇਹ ਮੰਨਿਆ ਗਿਆ ਕਿ ਰਫਲੀ ਸਟੈਡੀ ਰਹੇ ਆਸਕਿੰਗ ਰੈਂਟ ਜੁਲਾਈ ਦੇ ਵਿੱਚ ਮੰਥ ਓਵਰ ਮੰਥ ਬੇਸ ਦੇ ਹਿਸਾਬ ਨਾਲ ਆਪਾਂ ਪਿਛਲੇ ਮਹੀਨੇ ਨਾਲੋਂ, ਪਰ ਜੇ ਸਾਲ ਨਾਲੋਂ ਲਾਇਆ ਜਾਵੇ ਤਾਂ ਫਿਰ ਫਰਕ ਹੈ। ਜੂਨ ਨਾਲੋਂ ਸਿਰਫ ਦੋ ਚਾਰ ਡਾਲਰ ਦਾ ਆਸਕਿੰਗ ਰੈਂਟ ਦਾ ਫਰਕ ਹੈ, ਸੋ ਓਨਾ ਕੁ ਮਿੱਥਿਆ ਜਾ ਸਕਦਾ ਹੈ। ਪਰ ਜਿੱਥੇ ਜਿਹੜੇ ਕਿਸਮ ਦੇ ਜ਼ਿਆਦਾ ਘਰਾਂ ਦੇ ਘਟੇ ਨੇ ਉਹ ਹੈ purpose built apartment. Purpose built ਭਾਵ ਕਿ ਜਿਹੜੇ ਬਣਾਏ ਇਸ ਹਿਸਾਬ ਨਾਲ ਗਏ ਨੇ ਕਿ ਕਿਰਾਏ ਤੇ ਹੀ ਦੇਣੇ ਨੇ, ਸੋ ਉੱਥੇ ਆਪ ਓਨਰ ਨੇ ਰਹਿਣਾ ਨਹੀਂ ਹੈ, ਸੋ ਉਹ ਜਿਹੜੇ ਨੇ ਜ਼ਿਆਦਾ ਘਟੇ ਨੇ ਇੱਕ ਸਾਲ ਪਹਿਲਾਂ ਨਾਲੋਂ ਤੇ ਵੀਹ ਦੋ ਹਜ਼ਾਰ ਪਚਾਨਵੇਂ ਤੇ ਉਹਨਾਂ ਦੀ ਆਸਕਿੰਗ ਪ੍ਰਾਈਸ ਆ ਗਈ ਹੈ। ਕੰਡੋਮੀਨੀਅਮ ਅਪਾਰਟਮੈਂਟ ਜਿਹੜੇ ਨੇ ਪੰਜ ਪੁਆਇੰਟ ਸੱਤ ਪਰਸੈਂਟ ਘਟੇ ਨੇ ਤੇ ਬਾਈ ਸੌ ਤੇ ਆ ਗਏ ਨੇ, ਇਹਨਾਂ ਨੂੰ ਵੀ ਵੱਡਾ ਝਟਕਾ ਲੱਗਾ। ਟਾਊਨ ਹੋਮ ਤੇ ਜਿਹੜੇ ਹੋਰ ਹਾਊਸਸ ਹੈਗੇ ਨੇ ਉਹਨਾਂ ਦੇ ਅੱਠ ਪੁਆਇੰਟ ਦੋ ਪਰਸੈਂਟ ਘਟੇ ਨੇ। ਸੋ ਸਾਰਿਆਂ ਨੂੰ ਫਰਕ ਪਿਆ, ਪਰ ਰਿਪੋਰਟ ਇਹ ਵੀ ਕਹਿੰਦੀ ਹੈ ਕਿ Canada ਦੇ ਵਿੱਚ ਆਸਕਿੰਗ ਰੈਂਟ ਜਿਹੜੇ ਨੇ ਉਹ ਦੋ ਸਾਲ ਪਹਿਲਾਂ ਨਾਲੋਂ ਅਜੇ ਵੀ ਕੁਝ ਉੱਚੇ ਨੇ ਤੇ ਪਿਛਲੇ ਤਿੰਨ ਸਾਲ ਨਾਲੋਂ ਤਕਰੀਬਨ ਗਿਆਰਾਂ ਪਰਸੈਂਟ ਉੱਚੇ ਨੇ। ਸੋ ਤਿੰਨ ਸਾਲ ਪਹਿਲਾਂ ਮਾਰਕੀਟ ਬਹੁਤ ਸੌਫਟ ਸੀ ਤੇ ਹੁਣ ਜਰਾ ਸੌਫਟ ਹੋਈ ਹੈ, ਪਰ ਉਨੀ ਸੌਫਟ ਨਹੀਂ ਹੋਈ ਜਿੰਨੀ ਕਿ ਤਿੰਨ ਸਾਲ ਪਹਿਲਾਂ ਸੀ। ਜੇ ਅਸੀਂ ਸੂਬਿਆਂ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਨੋਵਾ ਸਕੋਸ਼ੀਆ ਦੇ ਵਿੱਚ ਤੇ ਸਭ ਤੋਂ ਜ਼ਿਆਦਾ ਜਿਹੜੇ ਘਟੇ ਨੇ, ਫਿਰ ਬੀ ਸੀ ਦੇ, ਓਂਟੇਰੀਓ ਦੇ ਤੇ ਐਵਰੇਜ ਆਸਕਿੰਗ ਰੈਂਟ ਅਲਬਰਟਾ ਵਿੱਚ ਵੀ ਥੋੜ੍ਹਾ ਜਿਹਾ ਘਟਿਆ ਜੋ ਕਿ ਚੌਥੇ ਕੁ ਨੰਬਰ ਤੇ ਹੈ। ਜੇ ਸ਼ਹਿਰਾਂ ਦੀ ਗੱਲ ਕਰੀਏ ਤਾਂ calgary ਦੇ ਵਿੱਚ ਆਸਕਿੰਗ ਰੈਂਟ ਜਿਹੜਾ ਹੈ ਬਿਗੇਸਟ ਡਿਕਰੀਜ਼ ਹੈ ਸੱਤ ਪੁਆਇੰਟ ਨੌਂ ਪਰਸੈਂਟ ਜਿਹੜਾ ਹੈ ਉੱਨੀ ਸੌ ਸਤਾਈ ਡਾਲਰ ਤੇ ਆ ਗਿਆ। ਸੋ ਈਅਰ ਐਨੂਅਲ ਡਿਕਰੀਜ਼ ਜਿਹੜੀ ਹੈ ਉਹ ਵੈਨਕੂਵਰ ਦੇ ਵਿੱਚ ਵੀ ਕਾਫੀ ਹੋਈ ਹੈ ਤੇ ਅਠਾਈ ਸੌ ਤੀਹ ਡਾਲਰ ਤੇ ਆ ਗਿਆ ਤੇ ਟੋਰਾਂਟੋ ਦੇ ਵਿੱਚ ਪੱਚੀ ਸੌ ਸਤਾਸੀ ਡਾਲਰ। ਸੋ ਸਭ ਤੋਂ ਮਹਿੰਗੀ ਮਾਰਕੀਟ ਇਸ ਵੇਲੇ ਵੈਨਕੂਵਰ ਹੈ, ਉਸ ਤੋਂ ਬਾਅਦ ਟੋਰਾਂਟੋ ਹੈ ਤੇ ਫਿਰ ਹੋਰ ਜਿਹੜੇ ਸ਼ਹਿਰ ਆਉਂਦੇ ਨੇ Canada ਦੇ। ਪਰ ਆਸਕਿੰਗ ਰੈਂਟ ਜਿਹੜੇ ਨੇ ਉਹ ਘਟੇ ਨੇ। ਕੀ ਇਹ ਘਟਦੇ ਰਹਿਣਗੇ? ਕੀ ਘਰਾਂ ਦੀ ਵਿਕਰੀ ਜਿਹੜੀ ਜਿਸ ਦਾ ਕਾਫੀ ਜ਼ਿਆਦਾ ਰੌਲਾ ਪਿਆ ਹੋਇਆ, ਖਾਸ ਤੌਰ ਤੇ ਟੋਰਾਂਟੋ ਤੇ ਏਰੀਆ ਦੇ ਵਿੱਚ ਕਾਫੀ ਪ੍ਰਾਈਸ ਡ੍ਰੌਪ ਹੋਏ ਨੇ ਤੇ ਓਵਰਆਲ ਸੇਲਜ਼ ਜਿਹੜੀਆਂ ਅਜੇ ਫਿਰ ਵੀ ਸਟੈਡੀ ਨੇ। ਕੀ bank of Canada interest rate ਘਟਾਵੇਗੀ ਤਾਂ ਕੋਈ ਫਰਕ ਪੈ ਸਕਦਾ ਇਸ ਚੀਜ਼ ਨੂੰ? ਇਹ ਸਮਾਂ ਦੱਸੇਗਾ।
ਹੂੰ ਤੁਹਾਡੀ ਗੱਲ ਸਹੀ ਹੈ ਕਿ ਅਸੀਂ ਕਈ ਵਾਰੀ ਪੰਜਾਬੀਆਂ ਦੀ ਏਰੀਆ ਦੇ ਹਿਸਾਬ ਨਾਲ ਜੱਜ ਕਰ ਲੈਂਦੇ ਤੇ ਪੰਜਾਬੀ ਫਿਰ ਤੁਹਾਨੂੰ ਪਤਾ ਲੱਗੀਆਂ ਫੱਬੀਆਂ ਲਾ ਲੈਂਦੇ ਜਿੱਥੇ ਗੱਲ ਮੁ- ਨਿਬੜੇ।